ਲੋ ਬਾਈ, ਸਤਿ ਸ੍ਰੀ ਅਕਾਲ ਜੀ। ਤੇ ਜਾ ਰਹੇ ਹਾਂ ਵੀ ਖਨੌਰੀ ਬਾਰਡਰ ਵੱਲ ਨੂੰ।
ਕਾਫਲੇ ਨਾਲੇ ਆ ਅਸੀਂ
ਕਾਫਲਾ ਆਪਾਂ ਸਾਰਾ ਨਾਲ ਲੈ ਕੇ ਤੁਰ ਰਹੇ ਹਾਂ ਤੇ ਗੱਡੀਆਂ ਆ ਰਹੀਆਂ।
ਰੋਕੀ ਹੋਈ ਹੈ।
ਗਾਹਾਂ ਲੰਬਾ ਖੜਾ ਉਹ, ਗਾਹਾਂ ਤਾਂ ਗੱਡੀਆਂ ਖੜੀਆਂ, ਸਭ ਨੂੰ ਇਕੱਠਾ ਕਰਕੇ
ਆਈ ਇਹ ਮੈਂ ਕਰ।
ਨਾਲ ਤੁਰ ਰਹੇ।
ਸਤਿ ਸ੍ਰੀ ਅਕਾਲ ਜੀ।
ਕਿਆ ਹੋ ਗਿਆ?
ਬਾਈ ਆਪਾਂ ਪਹੁੰਚ ਗਏ ਸਮਾਣੇ ਦੇ ਨੇੜੇ ਤੇੜੇ, ਸਮਾਣਾ ਪਾਤੜਾਂ ਰਹਿ ਗਿਆ ਤਕਰੀਬਨ ਸੱਠ ਸੱਠ ਕੁ ਕਿਲੋਮੀਟਰ ਰਹਿ ਗਿਆ।
ਰੋ
ਕਾਫਲਾ ਲੇਟ ਹੋ ਗਿਆ ਕਿਉਂਕਿ ਧੁੰਦ ਬਹੁਤ ਸੀ ਬਾਈ, ਉਰੇ ਤੱਕ ਇੰਨਾ ਬੁਰਾ ਹਾਲ ਆ।
ਹੁਣ ਵੀ ਤਾਂ ਧੁੰਦ ਦੇਖ ਲਓ ਕਿੰਨੀ ਆ।
ਗੱਡੀਆਂ ਕੋਲ ਆ ਕੇ ਦਿਖਦੀਆਂ,
ਹਾਂ, ਹੁਣ ਵੀ ਧੁੰਦ ਦੇਖੋ ਕਿੰਨੀ ਆ, ਵਿਜ਼ੀਬਿਲਟੀ ਘੱਟ ਆ।
ਵਿਜ਼ੀਬਿਲਟੀ ਬਹੁਤ ਘੱਟ ਆ। ਤੇ ਪਿੱਛੇ ਜਿਹੜਾ ਉਹਦੇ ਵਾਲਾ ਰੋਡ ਆ ਨਾ, ਸਰਹੰਦ ਤੋਂ ਪਟਿਆਲੇ ਵਾਲਾ, ਉਹ ਰੋਡ ਤੰਗ ਬਹੁਤ ਆ, ਟ੍ਰੈਫਿਕ ਜ਼ਿਆਦਾ ਏ, ਉਹਦੇ ਤੇ ਗੱਡੀ ਓਵਰਟੇਕ ਨਹੀਂ ਹੁੰਦੀ ਤੇ ਕੁਛ ਕੁ ਜਾਮ ਬਹੁਤ ਲੱਗੇ ਹੋਏ ਤੇ ਲੰਗਰ ਲੰਗਰ ਲੱਗੇ ਹੋਏ ਰਸਤੇ 'ਚ ਹੈਂ। ਇਹਦੇ ਕਰਕੇ ਤਕਰੀਬਨ ਅਜੇ ਵੀ ਜੇ ਆਪਾਂ ਇੱਕ ਵਜੇ ਹੀ ਪਹੁੰਚ ਗਏ ਨਾ, ਹੁਣ ਵੀ ਕਾਫਲਾ ਸਹੀ ਹੋ ਗਿਆ, ਘੰਟਾ ਕਿੱਥੇ ਤੇ ਹੋਰ ਲੱਗਣਾ ਏ ਹੈਂ।
ਹੂੰ
ਇੱਕ ਕੁ ਵਜੇ ਵੀ ਪਹੁੰਚ ਗਏ ਸਹੀ ਆ। ਤੇ ਬਾਕੀ ਜਾ ਕੇ ਦੇਖਦੇ ਆ ਮਾਹੌਲ। ਰਸ਼ ਬਹੁਤ ਹੋ ਗਿਆ ਹੋਣਾ, ਗੱਡੀਆਂ ਬਹੁਤ ਪਿੱਛੇ ਖੜਾਉਣੀਆਂ ਪੈਣੀਆਂ।
ਰਾਸਤਾ ਹੋ ਗਿਆ ਨਾ ਬਾਈ, ਜਿਹੜੇ ਹਿਸਾਬ ਨਾਲ ਸਾਰੇ ਇੰਡੀਆ ਦੀ ਕਾਲ ਆ।
ਹਾਂ, ਕਿਉਂਕਿ ਆਪਾਂ ਪਹਿਲਾਂ ਜਾ ਕੇ ਆਏ, ਜਦੋਂ ਪਹਿਲਾਂ ਹੀ ਦੇਖ ਲੈ ਤੂੰ ਕਿੰਨਾ ਕਿੰਨਾ ਉਹ ਤਾਂ ਇਕੱਠ ਦਾ ਹੈ। ਉਦੋਂ ਦਾ ਕੋਈ ਉਹ ਵੀ ਨਹੀਂ, ਹੁਣ ਤਾਂ ਸਾਰੇ ਭਾਰਤ ਦੀ ਕਾਲ ਅੱਜ ਕਿ ਨਹੀਂ।
ਹੂੰ
ਲਿਆਓ ਗੱਡੀਆਂ ਨੂੰ। ਬਾਕੀ ਗੱਡੀਆਂ ਬਾਈ ਅੱਗੇ ਆ ਗਈਆਂ ਤੀਆਂ ਆਪਣੀਆਂ, ਦਸ ਬਾਰਾਂ ਕੁ ਗੱਡੀਆਂ ਅੱਗੇ ਦੀਆਂ।
ਬਾਕੀ ਕਾਫਲਾ
ਉਹ ਬੰਦੇ ਪਟਿਆਲੇ 'ਚ ਲਾਈਟਾਂ ਪੈਂਦੀਆਂ ਏ, ਚਾਰ ਪੰਜ ਜਗ੍ਹਾ ਚੌਂਕ 'ਚ ਲਾਈਟਾਂ ਪੈ ਜਾਂਦੀਆਂ ਏ, ਉੱਥੇ ਗੱਡੀਆਂ ਖਿਲਰ ਗਈਆਂ।
ਹੂੰ
ਤੇ ਹਾਂ
ਬਸ ਹੁਣ ਗੱਡੀਆਂ ਇਕੱਠੀਆਂ ਕਰ ਰਹੇ, ਸੇਵਾਦਾਰ ਉਹ ਲੱਗੇ ਹੋਏ ਆ ਬਾਈ।
ਕੁਛ ਕੁ ਸਰਹੰਦ
ਇਹ ਬਾਈ ਦੁਨੀਆ ਜਾ ਰਹੀਆਂ ਗੱਡੀਆਂ ਸਾਰੀਆਂ, ਝੰਡੇ ਝੰਡੇ ਲੱਗੇ ਗੱਡੀਆਂ ਸਾਰੀਆਂ ਉੱਥੇ ਜਾ ਰਹੀਆਂ ਇਹ।
ਆਪਣੇ ਉੱਥੀ ਆ, ਆਪਣੇ ਕਾਫਲੇ ਵਾਲੀਆਂ ਆ ਤਕਰੀਬਨ।
ਹਾਂ
ਤੇ ਕੁਛ ਕੁ ਨਾ ਉਹ ਆ ਆਪਣਾ ਜਿਹੜੇ ਸਰਹੰਦ ਦੇ ਮੁੰਡੇ ਰਲੇ ਆ ਨਾਲ, ਅੱਠ ਦਸ ਗੱਡੀਆਂ ਸਰਹੰਦ ਤੇ ਰਲੀਆਂ ਆਪਣੀ ਯੂਨੀਅਨ ਦੀਆਂ ਹੈਂ, ਉੱਥੇ ਟਾਈਮ ਲੱਗ ਗਿਆ। ਵੀ ਪਰਨਾ ਵਾਲੀ ਹਵਾ ਚੀਰਦੀ ਜਾਂਦੀ ਆ, ਮੈਂ ਬਿਮਾਰ ਆ ਪਹਿਲਾਂ ਹੀ।
ਲੋ ਬਾਈ, ਖਨੌਰੀ ਤੋਂ ਤਿੰਨ ਕਿਲੋਮੀਟਰ ਦੂਰ ਖੜੇ ਆਪਾਂ।
ਪਿੱਛੇ ਤੱਕ ਜ਼ੂਮ ਕਰਕੇ ਕਰ
ਉਹਦੇ ਆਪਣਾ ਕਾਫਲਾ ਸਾਰਾ ਇਕੱਠਾ ਕਰਕੇ ਆਪਾਂ ਫਿਰ ਅੱਗੇ ਜਾਣਾ। ਇੱਕ ਵੱਜ ਕੇ ਸੰਤਾਲੀ ਮਿੰਟ ਦਾ ਟਾਈਮ ਆ ਜੀ। ਜੀ ਆਲਮੋਸਟ ਦੋ ਵਜੇ ਆਪਾਂ ਪਹੁੰਚ ਗਏ ਸਿਰੇ। ਬਾਕੀ ਜਾਮ ਜੂਮ ਬਥੇਰਾ ਦਾ, ਬਹੁਤ ਲੋਕ ਆ ਰਹੇ ਆ। ਸਾਡੀਆਂ ਗੱਡੀਆਂ ਵਾਲੇ ਪਿੱਛੇ ਰਹਿੰਦੀਆਂ, ਉਹ ਸਭ ਨੂੰ ਲੈ ਕੇ ਨਾਲ ਲੈ ਕੇ ਤਾਂ ਆਪਾਂ ਨੇ ਗਾਹਾਂ ਤੁਰਨਾ। ਉਹ ਦੇਖੋ ਕਿੱਥੇ ਖੜਾ ਆਪਣਾ ਕਾਫਲਾ, ਉਹਦੇ ਤੇ ਆਪਾਂ ਹੁਣ ਜਾਣਾ ਅੱਗੇ। ਇੱਥੋਂ ਤਿੰਨ ਕਿਲੋਮੀਟਰ ਦੂਰ ਹੈ।
ਤੇ ਪਿੱਛੇ ਨੂੰ ਬਸ ਜ਼ੂਮ ਕਰ,
ਕੀ
ਇੱਧਰੇ ਰੱਖ ਭੀੜ ਵੱਲ ਜ਼ੂਮ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਭਲੀ ਭਾਂਤ ਜਾਣਦੇ ਹੋ ਕਿ ਅੱਜ ਚਾਲੀਵਾਂ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਅ, ਮਰਨ ਵਰਤ ਤੇ। ਖਨੌਰੀ ਪਹੁੰਚ ਚੁੱਕਿਆ ਸਾਡਾ ਮੋਹਾਲੀ ਤੇ ਰੋਪੜ ਜ਼ਿਲ੍ਹੇ ਦਾ ਜਿਹੜਾ ਕਾਫਲਾ ਹੈ। ਕਾਫਲਾ ਬਹੁਤ ਲੰਬਾ ਹੈ। ਬਹੁਤ ਸਾਰੇ ਵੀਰਾਂ ਨੇ ਇੰਨੀ ਜ਼ਿਆਦਾ ਜਿਹੜੀ ਅ, ਨਾਲ ਸ਼ਮੂਲੀਅਤ ਕਰੀ ਆ ਕਾਫਲੇ 'ਚ। ਆਪ ਮੈਂ ਜਿਹੜੇ ਘਰਾਂ ਦੇ ਵਿੱਚ ਵੀਰ ਬੈਠੇ ਨੇ, ਉਹਨਾਂ ਨੂੰ ਵੀ ਕਹਿਣਾ ਮੈਂ, ਆਓ ਖਨੌਰੀ ਪਹੁੰਚੀਏ ਤੇ ਵੱਡੇ ਵੱਡੇ ਦੂਰ ਦੂਰ ਤੋਂ ਕਾਫਲੇ ਆ ਰਹੇ ਨੇ। ਸੋ ਮੇਰੀ ਵੀਰਾਂ ਨੂੰ ਬੇਨਤੀ ਆ ਕਿ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਜਿਹੜਾ ਕਾਫਲਾ ਆਉਣਾ ਸੀ ਖਨੌਰੀ, ਖਨੌਰੀ ਬਾਰਡਰ ਤੋਂ ਅਸੀਂ ਪੂਰੇ ਤਿੰਨ ਕਿਲੋਮੀਟਰ ਪਿੱਛੇ ਖੜੇ ਆ ਜੀ। ਤੁਸੀਂ ਦਿਖਾ ਸਕਦੇ ਹੋ ਕਿ ਬਹੁਤ ਸਾਰੇ ਵੀਰਾਂ ਦਾ ਉਤਸ਼ਾਹ ਕਿ ਬਾਕੀ ਜ਼ਿਲ੍ਹੇ ਵੀ ਸਾਰੇ ਜਿਹੜੇ ਖੁੱਲ੍ਹ ਕੇ ਆ ਰਹੇ ਨੇ। ਤੇ ਜਿਹੜੇ ਘਰ ਮੇਰੇ, ਮੈਂ ਫੇਰ ਕਹਿਣਾ, ਦੁਕਾਨ ਦੇ ਵੀਰ ਤੇ ਹੋਰ ਵੀਰ ਬੈਠੇ ਨੇ, ਉਹ ਆ ਕੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੱਡੀਆਂ ਦਾ
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਅਡਾਨੀਆਂ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਸੁਣਦਾ ਨਹੀਂ ਕੋਈ ਯਾਰ, ਹੌਲੀ ਚਲੋ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਅਡਾਨੀਆਂ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭੰਡ ਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਵਕਤ ਕੀ ਜੀਤ, ਵਕਤ ਕੀ ਜੀਤ।
ਲੋ ਬਾਈ, ਪਹੁੰਚ ਗਏ। ਘੱਟੋ ਘੱਟ ਮੈਂ ਕਹਿੰਦਾ ਬਾਈ ਚਾਰ ਪੰਜ ਕਿਲੋਮੀਟਰ ਹੋਣਾ ਹਨਾ, ਪੰਜ ਕਿਲੋਮੀਟਰ ਬਾਈ ਪੈਦਲ ਤੁਰ ਕੇ ਆਉਣਾ ਪਿਆ ਉਰੇ ਤੱਕ।
ਆਰਾਮ ਨਾਲ, ਆਰਾਮ ਨਾਲ ਬਾਈ, ਆਰਾਮ ਨਾਲ।
ਹਲੇ ਵੀ ਸਟੇਜ ਥੋੜੀ ਦੂਰ ਆ ਉਰੇ ਤੇ।
ਹਲੇ ਵੀ ਅੱਧਾ ਕਿਲੋਮੀਟਰ ਹੋਊਗੀ।
ਮੈਂ ਜਿਹੜੇ ਕਾਮਰੇਡ ਕਹਿਣ ਤੇ ਦਿੱਲੀ ਵਾਲੇ ਅੰਦੋਲਨ ਵਰਗਾ ਅੰਦੋਲਨ ਨਹੀਂ ਬਣਨਾ, ਉਹਦੇ ਨਾਲੋਂ ਵੀ ਤਕੜਾ ਹੋ ਗਿਆ ਬਾਈ ਅੰਦੋਲਨ, ਬਾਹਲਾ ਤਕੜਾ।
ਉਹਨਾਂ ਤਗੜਾ ਮੈਂ ਕਹਿੰਦਾ ਇਹ
ਛੱਬੀ ਜਨਵਰੀ ਜਿੰਨਾ ਇਕੱਠ ਦਾ ਨਾ, ਉਹਦੇ ਨਾਲੋਂ ਵੀ ਜ਼ਿਆਦਾ ਇਕੱਠ ਆ। ਉੱਪਰ ਚੜ ਕੇ ਦੇਖਦਾ ਹਾਂ, ਉਹਨਾਂ ਨੇ ਜ਼ੋਰ ਬਹੁਤ ਲਾਇਆ ਬਾਈ।
ਬਹੁਤ ਜ਼ਿਆਦਾ ਇਕੱਠ ਹੈ।
ਅੱਜ ਦੇ ਦਿਨ 'ਚ ਮਹਾਂ ਪੰਚਾਇਤ ਰੱਖਦੀ ਟੋਹਾਣੇ 'ਚ, ਹਰਿਆਣੇ 'ਚ, ਪਰ ਉੱਥੇ ਪਤਾ ਲੱਗ ਜਾਣੀ ਆ। ਤੁਸੀਂ ਉੱਧਰ ਵੀ ਵੀਡੀਓ ਦੇਖ ਰਹੇ ਹੋ ਹੈ, ਜਿਹੜੇ ਕਹਿੰਦੇ ਯੂਨੀਅਨਾਂ ਸਾਡੇ ਨਾਲ ਜ਼ਿਆਦਾ ਏ।
ਉਰੇ ਵੀ ਚੈੱਕ ਕਰ ਲਓ ਲੈ।
ਉਰੇ ਮੈਂ ਉੱਪਰ ਤੇ ਸ਼ਾਟ ਲੈ ਗਿਆ, ਉੱਪਰ ਤੇ ਦਿਖਦਾ।
ਆ ਲੈ
ਪੰਜ ਕਿਲੋਮੀਟਰ ਪਿੱਛੇ ਤੇ ਤੁਰ ਕੇ ਆਏ ਆਪਾਂ।
ਯਾਰ, ਆਪਾਂ ਆਪਾਂ ਪੰਜ ਕਿਲੋਮੀਟਰ ਤੁਰ ਤੁਰ ਕੇ ਆਏ ਆ। ਦੱਸ ਦੇ ਕਿੱਥੇ ਵੀ ਖਾਲੀ ਜਾ ਕਿਤੇ।
ਅਜੇ ਅਜੇ ਜਿੱਥੇ ਅਖੀਰਲੀ ਟਰਾਲੀ ਦੀ ਉਰੇ ਉੱਥੇ ਸਟੇਜ ਆ ਇਹ। ਇਹ ਤੋਂ ਅੱਗੇ ਟਰਾਲੀਆਂ ਦੋ ਕਿਲੋਮੀਟਰ ਹੋਰ ਤਿੰਨ, ਫੇਰ ਅੱਗੇ ਸਟੇਜ ਇੱਕ ਹੋਰ ਆ ਉਹ ਦੂਜੇ ਪਾਸੇ ਵਾਲੀ। ਹਾਂ, ਇਹ ਮਤਲਬ ਅਖੀਰ ਚ ਸਟੇਜ ਇਹ, ਉਦੋਂ ਟਰਾਲੀਆਂ ਸ਼ੁਰੂ ਆ।
ਬਾਕੀ ਬਾਈ ਮੈਂ ਕਹਿੰਦਾ ਵੀ ਦਸ ਕਿਲੋਮੀਟਰ ਦੇ ਏਰੀਆ ਦਸ ਤੇ ਬਾਰਾਂ ਰੱਖੋ ਵੀ ਇੰਨੀ ਪਬਲਿਕ ਆਈ ਹੋਈ ਆ। ਇਕੱਠ ਬਹੁਤ ਆਈ। ਗੱਡੀਆਂ ਤਾਂ ਅਸੀਂ ਸਾਡੀਆਂ ਪਿੱਛੇ ਲਵਾਤੀਆਂ ਵੀ ਜੇ ਗੱਡੀਆਂ ਆਉਣ ਲੱਗ ਗਈਆਂ ਫਿਰ ਤਾਂ ਕੰਮ ਖਰਾਬ ਹੋ ਜਾਣਾ। ਗੱਡੀਆਂ ਪਿੱਛੇ ਲਵਾ ਕੇ ਵੀ ਪੈਦਲ ਗਾਹਾਂ ਆ ਰਹੇ ਆ, ਤਾਂ ਵੀ ਵੀ ਪੈਰ ਰੱਖਣ ਜਗ੍ਹਾ ਨਹੀਂ ਹੈਗੀ, ਇੰਨਾ ਇਕੱਠ ਹੈ। ਬਾਕੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ।
ਉਰੇ ਬੋਲ ਰਹੇ ਆ ਸਤਨਾਮ ਵਾਹਿਗੁਰੂ।
ਅੱਛਾ,
ਹਾਂ, ਡੱਲੇਵਾਲ ਸਾਹਿਬ ਜਾਪ ਕਰ ਰਹੇ ਆ।
ਇਹ ਡੱਲੇਵਾਲ ਸਾਹਿਬ ਪਹੁੰਚ ਗਏ ਬਾਈ। ਤੁਹਾਨੂੰ ਇੱਕ ਵਾਰ ਜ਼ੂਮ ਕਰ ਦਿੰਦਾ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤ। ਕਈ ਵਾਰੀ ਨਾਮ ਅਨਾਉਂਸ ਕਰਨ ਤੋਂ ਰਹਿ ਜਾਂਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਲਾਲ ਸਿੰਘ ਭੰਗੂ, ਬੁੱਢਾ ਜਰਨੈਲ ਡੱਲੇਵਾਲ ਦਿੱਲੀ, ਇਹ ਕੀ ਹੈ, ਇਹਨਾਂ ਵੱਲੋਂ ਇਹ ਲੋਗੋ ਪਹੁੰਚਿਆ। ਰਾਈਟ ਹੈਂਡ ਸਿੰਗਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੋ ਵੀ ਸਾਰੇ ਵੀ ਸਿੰਗਰ ਨੇ, ਉਹ ਇਸ ਪਿਛਲੇ ਮੋਰਚੇ ਦੀ ਤਰ੍ਹਾਂ ਇਸ ਮੋਰਚੇ 'ਚ ਵੱਡਾ ਸਹਿਯੋਗ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ ਗੁਰਲਾਲ ਸਿੰਘ ਜੀ ਭੰਗੂ ਦਾ। ਸੋ ਸਾਰਿਆਂ ਨੂੰ ਫਿਰ ਬੇਨਤੀ ਕਰੀਏ ਕਿ ਕੋਈ ਵੀ ਤੇਜ਼ੀ ਨਾ ਕਰਿਓ, ਕਾਹਲ ਨਹੀਂ ਕਰਨੀ, ਆਰਾਮ ਦੇ ਨਾਲ ਮੋਰਚੇ ਨੂੰ ਕ੍ਰਾਸ ਕਰੋ।
ਕਿਸਾਨ ਏਕਤਾ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ। ਚਾਰ ਵਜੇ ਇਸੇ ਜਗ੍ਹਾ ਤੇ ਪੀਸੀ ਨਹੀਂ ਹੋਣੀ। ਹਾਂ, ਪੀਸੀ ਜਿਹੜੀ ਹੋਣੀ ਸੀ ਉਹ ਕੈਂਸਲ ਹੈ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਝੰਡੇ ਉੱਚੇ, ਝੰਡੇ ਉੱਚੇ। ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ। ਹਾਂ, ਕਹਿਤਾ ਕਹਿਤਾ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸੋ ਸਾਰੇ ਪ੍ਰੈਸ ਵਾਲੇ ਵੀ ਵੀਰਾਂ ਦਾ, ਮੀਡੀਆ ਦਾ, ਸਮੁੱਚੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਮੁੱਚੇ ਮੋਰਚੇ ਦੇ ਵਿੱਚ ਛੱਬੀ ਨਵੰਬਰ ਤੋਂ ਲੈ ਕੇ ਪਹਿਲਾ ਮੋਰਚੇ ਦੇ ਵਿੱਚ ਬਹੁਤ ਵੱਡਾ ਸਹਿਯੋਗ ਕਰ ਰਹੇ ਹੋ। ਤੁਹਾਡੇ ਮਾਧਿਅਮ ਦੇ ਰਾਹੀਂ ਮੋਰਚਾ ਬੁਲੰਦੀਆਂ ਤੇ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਡੀਆਂ ਲੰਗਰ ਕਮੇਟੀਆਂ ਸਾਡੇ ਇਲਾਕੇ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਗਿਆਰਾਂ ਮਹੀਨਿਆਂ ਤੋਂ ਲੰਗਰ ਦੀ ਬਹੁਤਾਤ ਹੈ, ਪਰ ਅੱਜ ਐਡੇ ਵੱਡੇ ਇਕੱਠਾਂ ਦੇ ਵਿੱਚ ਵੀ ਸਾਡੇ ਇਸ ਇਲਾਕੇ ਦੇ ਗੁਰੂ ਘਰਾਂ ਦੇ ਵਿੱਚੋਂ, ਨਗਰਾਂ ਦੇ ਵਿੱਚੋਂ ਜਿਹੜਾ ਲੰਗਰ ਹੈ ਬਣ ਕੇ ਆਇਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀਆਂ ਜਥੇਬੰਦੀ, ਸਾਡੇ ਮੋਰਚੇ ਦੇ ਵਿੱਚੋਂ ਵੀ ਸਾਡੇ ਵੀਕੇ ਏਕਤਾ ਸਿੱਧੂਪੁਰ ਦੇ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਵਿੱਤਰ ਗੁਰੂ ਪੀਰਾਂ ਦੀ ਧਰਤੀ, ਉਹਨਾਂ ਦੇ ਵੀ ਸਾਡੇ ਆਗੂਆਂ ਨੇ ਬੜੀ ਮਿਹਨਤ ਦੇ ਨਾਲ ਲੰਗਰ ਹੈ ਜਿਹੜੇ ਸੰਗਤਾਂ ਦੀ ਖਾਤਰ ਪ੍ਰਬੰਧ ਕੀਤੇ। ਬਹੁਤ ਬਹੁਤ ਧੰਨਵਾਦ। ਮੁਕਤਸਰ ਜ਼ਿਲ੍ਹਾ ਸਾਡਾ, ਜਿਨ੍ਹਾਂ ਨੇ ਵੱਡਾ ਸਹਿਯੋਗ ਕੀਤਾ ਹੈ।